ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਸਾਡੇ ਲੰਡੇ ਪਿੰਡ ਦੇ NRI ਵੀਰ ਤੇ ਸਾਡੇ ਪਿੰਡ ਦੇ ਪਤਵੰਤੇ ਸੱਜਣਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸੇ ਤਰ੍ਹਾਂ ਹੀ ਅਪਡੇਟ ਜਿਵੇਂ ਡੇਲੀ ਆਪਾਂ ਗਰਾਊਂਡ ਦਾ ਕਰਦੇ ਰਹਿੰਦੇ ਹਾਂ, ਖੇਡਾਂ ਦਾ, ਆਪਣੇ ਬੱਚਿਆਂ ਦਾ, ਜਿੰਨੇ ਵੀ ਬੱਚੇ, ਬਹੁਤ ਵਧੀਆ ਸਥਿਤੀ ਆ ਆਪਣੇ ਗਰਾਊਂਡ ਦੀ। ਤੇ ਅੱਜ 30 ਦਿਨ ਦੀ ਜਿਹੜੀ ਵੀਡੀਓ ਪਾਈ ਸੀ ਮੈਂ, ਅੱਜ ਲਾਸਟ ਵਾਲੀ, 30 ਦਿਨ ਹੋ ਗਏ ਸਾਨੂੰ, ਵੈਸੇ ਛੁੱਟੀਆਂ ਦੇ ਹਿਸਾਬ ਨਾਲ ਤਾਂ ਜ਼ਿਆਦਾ ਹੋ ਗਏ ਆ, ਤੇ ਪਰ ਵੀਡੀਓ ਸਾਡੀ ਅੱਜ 30ਵੀਂ ਸੀਗੀ ਕਿ ਅੱਜ ਵਾਲੀ ਜਿਹੜੀ ਅੱਜ ਪਾਈ ਹੈ ਤੇ ਕੱਲ੍ਹ ਨੂੰ ਆਪਣੀ 31ਵੀਂ ਵੀਡੀਓ ਪੈਣੀ ਆ। ਇਹ ਸਰ ਮਹੀਨਾ ਹੋ ਗਿਆ, ਯਾਨੀ ਬਹੁਤ ਵਧੀਆ, ਬਾਬੇ ਦੀ ਕਿਰਪਾ, ਬਹੁਤ ਸੋਹਣਾ ਸਾਡਾ ਪ੍ਰੋਗਰਾਮ ਚੱਲੀ ਜਾਂਦਾ। ਅੱਗੇ ਵੀ ਤੁਹਾਡੇ ਸਾਥ ਨਾਲ ਚੱਲੀ ਜਾਵਾਂਗੇ, ਜਿਵੇਂ ਜਿਵੇਂ ਚਲਾਈ ਜਾਓਗੇ ਬਾਈ ਜੀ, ਕਿਉਂਕਿ ਸਾਰੇ ਸੰਗਤ ਦੀ ਸਾਥ ਨਾਲ ਹੀ ਚੱਲਣਾ ਹੈ ਪ੍ਰੋਗਰਾਮ। ਤੇ ਬਾਕੀ ਜਵਾਕ ਸਾਰੇ ਆਈ ਜਾਂਦੇ ਖੇਡਣ ਵਾਸਤੇ। ਤੇ ਅੱਜ ਦੋ ਖੁਸ਼ਖਬਰੀਆਂ ਹੈਗੀਆਂ। ਖੁਸ਼ਖਬਰੀ ਇੱਕ ਤਾਂ ਇਹ ਹੈ ਜੀ, ਜਿਹੜਾ ਕੱਪ ਪਿਆ ਤੁਹਾਡੇ ਸਾਹਮਣੇ, ਆਪਣੇ ਮੁੰਡੇ ਕੌਡੀ ਵਾਲੇ 60 ਕਿਲੋ ਵਾਲੇ, ਜਤਿੰਦਰ ਮੁੰਡਾ, ਇਹ ਆ ਬੈਠਾ ਜਿਹੜਾ ਕੱਪ ਦੇ ਮਗਰਲੇ ਪਾਸੇ, ਇਹ ਬੈਸਟ ਨਿਕਲਿਆ ਜੀ। ਆਪਣੇ ਭੋਡੀਪੁਰੇ ਖੇਡਣ ਗਏ ਸੀਗੇ ਪਹਿਲਾਂ, ਉਦੋਂ ਕੋਟ ਸੁਗੇ ਜਿੱਤ ਗਏ, ਸ਼ਾਬਾਸ਼ ਤਾੜੀਆਂ। ਪਹਿਲਾਂ ਕੋਟ ਸੁਗੇ ਖੇਡਣ ਆਏ, ਉਦੋਂ ਦੂਜੇ ਤੇ ਆਏ ਸੀ, ਅੱਜ ਭੋਡੀਪੁਰੋਂ ਪਹਿਲੇ ਨੰਬਰ ਤੇ ਆਏ ਆ। ਬਹੁਤ ਵਧੀਆ ਟੀਮ ਤਿਆਰ ਆ ਆਪਣੀ 60 ਕਿਲੋ ਵਾਲੀ, ਬਹੁਤ ਸੋਹਣਾ ਮੁੰਡੇ ਖੇਡਦੇ ਆ। ਤੇ ਸਾਨੂੰ ਵੀ ਖੁਸ਼ੀ ਆ ਜਦੋਂ ਕੋਈ ਜਿੱਤ ਕੇ ਆਉਂਦਾ ਬੱਚਾ, ਹੈ ਨਾ, ਬਾਹਰ ਖੇਡ ਕੇ ਆਉਂਦਾ, ਤੇ ਬਹੁਤ ਐਪਰੀਸ਼ੀਏਟ ਬਣਦਾ, ਕਿਉਂਕਿ ਸਾਰੇ ਪਿੰਡ ਲਈ ਮਾਣ ਦੀ ਗੱਲ ਹੁੰਦੀ ਹੈ, ਬੱਚੇ ਖੇਡਣਗੇ ਵਧੀਆ। ਤੇ ਦੂਜੀ ਚੀਜ਼ ਜਿਹੜਾ ਆਪਣੇ ਕੇਲਿਆਂ ਦੀ ਅਪਡੇਟ ਡੇਲੀ ਦੀ ਡੇਲੀ ਕਰਦੇ ਆ। ਅੱਜ ਕੇਲਿਆਂ ਦੀ ਸੇਵਾ ਪੀਤਾ ਨਾਨੂ ਕੇ, ਜਿਹੜੇ ਬਾਈ ਮੰਦਰ ਭਿੰਦੇ ਬਾਈ ਕੇ ਨਾਨੂ ਕੇ ਮੰਦਰ ਜਿਹੜਾ ਕਬੱਡੀ ਵਾਲਾ, ਤੁਹਾਨੂੰ ਪਤਾ ਸਭ ਤੋਂ ਪੁਰਾਣਾ ਖਿਡਾਰੀ ਆਪਣੇ ਬਾਬੇ ਪੂਰਨ ਹੋਣਾਂ ਦੇ ਟਾਈਮ 'ਚ ਮੰਦਰ ਕਬੱਡੀ ਵਾਲਾ ਖੇਡਦੇ ਹੁੰਦੇ, USA 'ਚ ਬੈਠੇ ਨੇ ਉਹ, ਉਹਨਾਂ ਦੇ ਪਰਿਵਾਰ ਵੱਲੋਂ, ਪੀਤੇ ਤੇ ਬਾਈ ਮੰਦਰ ਵੱਲੋਂ ਅੱਜ ਦੇ ਜਿਹੜੇ ਕੇਲਿਆਂ ਦੀ ਸੇਵਾ ਉਹਨਾਂ ਦੇ ਪਰਿਵਾਰ ਵੱਲੋਂ ਆ ਸਾਰੀ ਬੱਚਿਆਂ ਵਾਸਤੇ। ਬਹੁਤ ਬਹੁਤ ਧੰਨਵਾਦ ਆ, ਰਿਣੀ ਆ ਜਿਹੜੇ ਤੁਸੀਂ ਇੰਨਾ ਸਾਥ ਦਿੰਦੇ ਆ, ਬਹੁਤ ਬਹੁਤ thank you ਆ। ਤੇ ਹੋਰ ਕੋਈ ਗੱਲਬਾਤ ਜੀ? ਹਾਂਜੀ ਹਾਂਜੀ, ਬਹੁਤ ਬਹੁਤ ਵਧਾਈਆਂ ਬਾਈ ਜੀ ਕਬੱਡੀ ਵਾਲਿਆਂ ਨੂੰ, ਸਾਡੇ ਪਲੇਅਰਾਂ ਨੂੰ, ਜਿਹੜਾ ਕਿ ਅੱਜ ਸਾਡਾ ਵੀ ਮਾਣ, ਸਾਨੂੰ ਵੀ ਮਹਿਸੂਸ ਹੋ ਰਿਹਾ ਵੀ ਇੱਥੇ ਮਿਹਨਤ ਕਰਾਈ, ਨਾਲ ਫਿਰਦੇ ਰਹਿੰਦੇ ਇਹਨਾਂ ਦੇ, ਤੇ ਸਾਡਾ ਮਾਣ ਉੱਚਾ ਕੀਤਾ। ਬਹੁਤ ਬਹੁਤ thank you ਜੀ, ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲਓ ਜੀ, ਆਪਾਂ ਜੁਗਾੜਮੈਂਟ ਲਾਇਆ ਸੀ ਤੇ ਬੰਦਾ ਲੈ ਗਿਆ ਖੋਲ੍ਹ ਕੇ ਜੀ। ਜਿਹੜੇ ਇੱਥੇ ਲਾਏ ਸੀ ਨਾ ਆਪਣੇ ਵਾਲ ਬੰਦ ਕਰਨ ਵਾਲੇ, ਤੇ ਲੈ ਗਏ ਖੋਲ੍ਹ ਕੇ ਜੀ। ਤੇ ਆਹ ਵੀ ਲੈ ਗਏ ਜੀ ਇੱਥੋਂ ਵਾਲਾ। ਤੇ ਆਹ ਰਹਿ ਗਈਆਂ ਇਹ ਤਾਂ, ਪਰ ਵੈਸੇ ਦੂਜੀਆਂ ਸੀ, ਇਹ ਜਾਂ ਤਾਂ ਖੁੱਲ੍ਹੀਆਂ ਨਹੀਂ ਉਹਨਾਂ ਤੋਂ। ਤੇ ਆਹ ਲੈ ਗਏ ਲਾਹ ਕੇ ਜੀ, ਇੱਕ ਤੇ ਦੋ ਤੇ ਤਿੰਨ, ਤਿੰਨ ਲੈ ਗਏ ਜੀ ਲਾਹ ਕੇ। ਤੇ ਇੰਨੇ ਟਾਈਮ ਲੱਗਿਆ ਜੀ, ਹਜੇ ਨਵੀਆਂ ਲਾਈਆਂ ਸੀ ਆਪਾਂ। ਤੇ ਮਹਾਰਾਜ ਭਲੀ ਕਰੇ, ਕੀ ਹਾਲ ਹੋਊਗਾ ਲੋਕਾਂ ਦਾ ਯਾਰ, ਬਾਹਲਾ ਮਾੜਾ ਹਾਲ ਆ।
ਚਲੋ ਕੋਈ ਗੱਲ ਨਹੀਂ, ਬਾਬਾ ਭਲੀ ਕਰੂ, ਕੋਈ ਹੋਰ ਜੁਗਾੜ ਲਾਵਾਂਗੇ ਜੀ ਕੋਈ ਨਾ ਕੋਈ। ਮਤਲਬ ਇਹ ਤਾਂ ਇੰਨਾ ਜ਼ੋਰ ਲਾਈ ਜਾਂਦੇ ਆ ਸਾਰੇ ਕੰਮਾਂ ਨੂੰ, ਤੇ ਇੱਥੇ ਸਿਸਟਮ ਆ ਚੱਲੀ ਜਾਂਦਾ। ਮਹਾਰਾਜ ਭਲੀ ਕਰੇ। ਚਲੋ ਲੱਭਾਂਗੇ ਬੰਦਾ ਤਾਂ ਕੋਈ ਨਾ ਕੋਈ, ਜਿਹੜਾ ਹਨੇਰੇ ਸਵੇਰੇ ਆਇਆ ਹੋਊ, ਉਹੀ ਲਾਹ ਕੇ ਲਗਿਆ ਹੋਊਗਾ ਨਾ। ਹਾਂ, ਜਿਹੜੇ ਉਹ ਵੱਡੇ ਨਹੀਂ, ਜਿਹੜਾ ਉਦੋਂ ਇੱਕ ਤਾਂ ਦੂਜੇ ਨੂੰ ਆਪਣੇ ਟੈਂਕ ਉਹਨੂੰ ਸਿਰ ਡਿੱਗਦਾ ਖੇਲ ਨੂੰ, ਵੱਡਾ ਸੀ ਉਹ ਜਿਹੜਾ ਕੀ ਗੇਟ ਵਾਲ ਹੁੰਦਾ ਨਾ, ਆਹੋ, ਉਹ ਲਾਹ ਕੇ ਲੈ, ਗੇਟ ਵਾਲ ਲਾਹ ਕੇ ਲੈ ਗਏ। ਕਰਤਾ ਕੰਮ ਹੁਣ ਸਾਰੇ, ਬੋਹਣੀ ਵੀ ਕਰਤੀ ਸਾਲਿਆਂ ਨੇ, ਮਹੂਰਤ ਹੋ ਗਿਆ। ਕੁਛ ਨਹੀਂ ਯਾਰ ਬਾਈ, ਦੇਖ ਲਓ ਬਾਈ ਯਾਰ ਕੀ ਹਾਲ ਕਰ ਗਏ ਯਾਰ। ਬਾਕੀ ਤੁਹਾਨੂੰ ਦਿਖਾਤਾ ਤੇ ਬਾਕੀ ਆਹ ਦੇਖ ਲਓ ਵੀ ਸੰਗਤ ਆਪਣੀ ਇੰਨੀ, ਬਾਬੇ ਦੀ ਕਿਰਪਾ ਹੈ। ਇੰਨੇ ਜਵਾਕ ਖੇਡਣ ਆਉਂਦੇ ਨਾ ਲੋਹੜਿਆਂ ਦੇ, ਭਰਿਆ ਗਰਾਊਂਡ। ਕੱਲ੍ਹ ਜ਼ਰੂਰ ਭੰਡਾਰਾ ਸੀ, ਜਵਾਕ ਉਧਰ ਉੱਡ ਗਏ ਸੀ ਥੋੜ੍ਹੇ ਜਿਹੇ, ਤੇ ਅੱਜ ਫੇਰ ਆ ਵੇਖ ਲਓ ਕਿੰਨੇ ਜਵਾਕ ਆ, ਸਾਰਾ ਗਰਾਊਂਡ ਭਰਿਆ। ਤੇ ਦੇਖ ਲਓ ਵੀ ਉਹ ਕਿੱਥੇ ਭਰਨਗੇ ਜਿਹੜੇ ਬੰਦੇ ਜਵਾਕਾਂ ਦੇ ਪਾਣੀ ਪੀਣ ਵਾਲੀਆਂ ਟੂਟੀਆਂ ਲਾਹ ਕੇ ਲਈ ਜਾਂਦੇ ਆ, ਕਿੱਥੇ ਭਰਨਗੇ? ਸਮਝ ਨਹੀਂ ਆਉਂਦੀ ਯਾਰ। ਹੈਂ, ਇਹ ਕਿਸੇ ਮੇਰੇ ਹਿਸਾਬ ਨਾਲ ਨਰਕਾਂ ਨੁਰਕਾਂ 'ਚ ਵੀ ਨਹੀਂ ਦੇਣਾ ਇਹਨਾਂ ਨੂੰ ਤਾਂ ਹਿਸਾਬ ਕਿਤਾਬ। ਹੁਣ ਤੁਸੀਂ ਆਹ ਦੇਖੋ ਜਵਾਕ ਇਹਨਾਂ ਦੀ ਖਾਤਰ ਭੱਜੇ ਫਿਰਦੇ, ਟੂਟੀਆਂ ਲਾਈਆਂ, ਹੈਂ, ਤੇ ਕਿੰਨੀ ਪ੍ਰੈਕਟਿਸ, ਗਰਾਊਂਡ ਸਾਰਾ ਦੇਖ ਲਓ ਭਰਿਆ ਵਾ। ਤੇ ਜਿਹੜਾ ਬੰਦਾ ਇਹ ਲਾਹ ਕੇ ਲੈ ਗਿਆ ਤੇ ਕਿੱਥੇ ਭਰੂਗਾ, ਸਮਝ ਨਹੀਂ ਆਉਂਦੀ ਯਾਰ ਸਾਨੂੰ। ਆਹ ਕੀ ਜਵਾਕਾਂ ਨੇ ਪਾਣੀ ਪੀਣਾ ਉੱਥੋਂ, ਹੋਰ ਕੀ, ਕਿੰਨੇ ਕੁ ਦੀ ਉਹ ਟੂਟੀ, ਉਹ ਵੱਧ ਤੋਂ ਵੱਧ ਕੀ ਭੈਣੇ 100, 150 ਦੀ ਉਹ ਵੱਧ ਤੋਂ ਵੱਧ, ਤੇ ਉਹਦੀ ਕਿਹੜਾ ਓਨੇ ਦੀ ਵਿਕ ਜੂਗੀ ਉਹ। ਸਾਨੂੰ ਪਤਾ ਹੀ ਅਸੀਂ ਲਾਈਆਂ ਵੀ ਉਸ ਹਿਸਾਬ ਨਾਲ ਹੀ ਸੀ, ਦਿਖਾ ਤੀਆਂ। ਹਾਂ, ਉਹ ਆਹ ਦੇਖ ਲਓ ਵੀ ਇਹਨਾਂ ਨੇ ਪਾਣੀ ਪੀਣਾ ਯਾਰ, ਸ਼ਰਮ ਕਰੋ ਯਾਰ ਭੈਣੇ, ਮਾੜੀ ਮੋਟੀ ਤਾਂ ਸ਼ਰਮ ਆਵੇ ਭੈਣੇ, ਮਾੜੀ ਮੋਟੀ ਤਾਂ। ਕੀ ਸਾਲਾ ਯਾਰ ਇਹਨਾਂ ਦਾ ਲੋਕਾਂ ਦਾ ਯਾਰ, ਬਾਈ ਸੌਰੀ ਗਾਲ ਨਿਕਲਦੀ ਆ, ਕੀ ਹੁਣ ਜਿਹੜਾ ਕੀਤਾ ਹੋਵੇ ਬਾਈ ਗੁੱਸਾ ਆਉਂਦਾ। ਜਦੋਂ ਬੰਦੇ ਨੇ ਮਿਹਨਤ ਨਾਲ ਕੰਮ ਐਡਾ ਵੱਡਾ ਖੜ੍ਹਾ ਕੀਤਾ ਹੋਵੇ, ਐਡਾ ਕਿਤੇ ਗਰਾਊਂਡ 'ਚ ਕਦੇ ਸੋਚਿਆ ਨਹੀਂ ਸੀ ਵੀ ਅਸੀਂ ਵੀ ਇੰਨਾ ਇਕੱਠ ਹੋਇਆ ਕਰੂਗਾ ਗਰਾਊਂਡ 'ਚ, ਲੰਡਿਆਂ ਵਾਲੇ 'ਚ ਵੀ ਇੰਨੇ ਲੋਕ ਆਇਆ ਕਰਨਗੇ। ਕਦੇ ਨਹੀਂ ਸੋਚਿਆ ਸੀ ਇੰਨੇ ਜਵਾਕ ਖੇਡਣ ਆਇਆ ਕਰਨਗੇ। ਇਹ ਸੀ ਦਿਮਾਗ 'ਚ ਵੀ ਬਾਹਰ ਉੱਡ ਗਈ, ਜਵਾਕ ਸਕੂਲਾਂ ਪ੍ਰਾਈਵੇਟਾਂ 'ਚ ਪੜ੍ਹਦੇ ਆ, ਨਹੀਂ ਆਉਣਾ ਕਿਸੇ ਨੇ ਖੇਡਣ, ਫੋਨਾਂ 'ਚ ਲੱਗ ਗਿਆ। ਪਰ ਸਾਨੂੰ ਇੰਨਾ ਹੀ ਹੌਸਲਾ ਵੀ 200-300 ਜਵਾਕ ਖੇਡਣ ਆਈ ਜਾਂਦਾ ਟੋਟਲ, ਵੱਡੇ ਛੋਟਿਆਂ ਸਣੇ ਸਾਰੇ।
ਜਿਹੜੇ ਲਾ ਕੇ ਲੈ ਕੇ ਗਏ ਆ, ਇਹ ਪੱਕਾ ਪਤਾ ਵੀ ਗਰਾਊਂਡ 'ਚ ਆਉਂਦੇ ਨਹੀਂ।
ਹਾਂ, ਨਹੀਂ ਗਰਾਊਂਡ 'ਚ ਆਉਂਦੇ।
ਜੇ ਤੋਂ ਜੁੜੇ ਹੁੰਦੇ ਤਾਂ ਲਾ ਕੇ
ਹਾਂ, ਵੀ ਜਿਹੜੇ ਲਾਹ ਕੇ ਲਗੇ ਆ ਨਾ, ਇਹ ਸਾਨੂੰ ਵੀ ਪਤਾ ਵੀ ਗਰਾਊਂਡ ਨਾਲ ਜੁੜੇ ਨਹੀਂ ਗੇ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਦਾ ਹੈ ਨਹੀਂ, ਭੈੜੇ ਲੱਗਦੇ ਆ। ਭੈੜੇ ਤਾਂ ਸਾਨੂੰ ਆਪਦੇ ਬੰਦੇ ਵੀ, ਸਾਨੂੰ ਤਾਂ ਉਹਦੇ ਕਹਿੰਦੇ ਨਿੰਦੀ ਜਾਂਦੇ, ਕਹਿੰਦੇ ਵੀ ਐਵੇਂ ਵਿਹਲੇ ਫਿਰਦੇ ਆ। ਇੱਕ ਬੰਦਾ ਇੱਕ ਦਿਨਾਂ ਦਾ, ਇਹ ਤਾਂ 15 ਕੁ ਦਿਨ ਚੱਲੂਗਾ, ਕਹਿੰਦਾ ਤੁਹਾਡਾ ਕੰਮ। ਕੇਲਿਆਂ ਨਾਲ ਤਕੜੇ ਥੋੜ੍ਹੀ ਹੋ ਜਾਣਗੇ। ਅਸੀਂ ਕਿਹੜਾ ਕਹਿੰਦੇ ਕੇਲਿਆਂ ਨਾਲ ਸਾਡੇ ਨਾਲ ਤਕੜੇ ਹੋ ਜਾਣਗੇ।
ਉਹਦਾ ਖੁਰਾਕ ਤਾਂ ਚੱਲ ਆਪਦੀ ਵੀ ਖਾਣੀ ਉਹਨਾਂ ਨੇ, ਇੰਨੇ ਬਹਾਨੇ ਨਾਲ ਸਾਡਾ ਰੂਟੀਨ ਚੱਲੀ ਜਾਂਦਾ। ਕਹਿੰਦਾ ਤੁਹਾਡਾ 15 ਕੁ ਦਿਨ ਚੱਲੂਗਾ ਤੇ ਫੇਰ ਵੇਖਾਂਗੇ ਕਿੰਨਾ ਕੁ ਟਾਈਮ ਚੱਲਦਾ। ਤੇ ਇਹੋ ਜਿਹੇ ਬੰਦੇ ਮਿਹਣੇ ਸਾਡੇ ਮੂੰਹ ਤੇ ਮਾਰਦੇ ਦੱਸ। ਤੇ ਮਹੀਨਾ ਹੋ ਗਿਆ, 30 ਦਿਨ, 30 ਦਿਨ, 30ਵੇਂ ਦਿਨ ਦੀ ਕੱਲ ਮੈਂ ਵੀਡੀਓ ਪਾਈ ਅੱਜ, ਜਿਹੜੀ ਅੱਜ ਦੀ ਪਾਈ ਆ। ਹਜੇ ਵਿੱਚ ਇਹਨੇ ਛੁੱਟੀਆਂ ਵੀ ਨਹੀਂ ਹੋਈਆਂ, ਯਾਨੀ ਛੁੱਟੀਆਂ ਹੈ ਨਹੀਂ ਸੀਗੀਆਂ ਕਿਉਂਕਿ ਜਵਾਕ ਥੋੜੇ ਆਉਂਦੇ ਹੁੰਦੇ ਸੀ, ਉਹ ਛੁੱਟੀਆਂ ਵੈਸੇ ਅਸੀਂ ਕਰ ਰੱਖਤੀਆਂ ਸੀ ਵਿੱਚ ਮੇਲੇ ਕਰਕੇ। ਤੇ ਨਹੀਂ ਸਾਨੂੰ ਅੱਜ 34 35 ਦਿਨ ਹੋ ਗਏ, ਜਿਹੜਾ ਬੰਦਾ ਸਾਨੂੰ ਆਂਹਦਾ ਸੀ 20 ਦਿਨ ਨਹੀਂ ਚੱਲਣਾ ਇਹ। ਤੁਹਾਡਾ ਸਿਸਟਮ ਹੀ ਆਂਹਦਾ ਸੀ ਸਾਡੇ ਨੂੰ ਇਹ ਵੀ ਆਹ ਸਿਸਟਮ ਆ ਜੀ, ਜਵਾਕ ਬੱਚੇ ਖੇਡਦੇ ਗਰਾਊਂਡ 'ਚ, ਕਿੰਨੀ ਜਵਾਕ ਕਿੰਨੇ, ਉਹ ਦੇਖੋ ਕੋਈ ਝੂਲਿਆਂ ਤੇ ਲੱਗਿਆ ਵਾ, ਕੋਈ ਡੰਡ ਲਾਈ ਜਾਂਦਾ, ਕੋਈ ਭੱਜੀ ਜਾਂਦਾ, ਕੋਈ ਕੌਡੀ ਖੇਡੀ ਜਾਂਦਾ ਹੈ, ਆਹ ਪ੍ਰੈਕਟਿਸ ਲਾਈ ਜਾਂਦੇ ਆ। ਆਹ ਸਾਰੇ ਪ੍ਰਾਈਵੇਟ ਸਕੂਲ ਵਾਲੇ ਇਕੱਠੇ ਕੀਤੇ ਵੇ ਸਾਰੇ, ਆਹ ਸਾਰੇ ਪ੍ਰਾਈਵੇਟ ਸਕੂਲਾਂ ਵਾਲੇ ਸਾਡੇ ਆ। ਹੈਂ, ਕਿੰਨੇ ਜਵਾਕ ਸਾਡੇ ਨਾਲ ਜੁੜੀ ਜਾਂਦੇ ਪ੍ਰਾਈਵੇਟ ਸਕੂਲ ਵਾਲੇ ਆ। ਹੁਣ ਇੱਥੇ ਅੱਡ ਆਹ ਜਵਾਕ ਵਾਲਾ ਅੱਡ ਖੇਡੀ ਜਾਂਦੇ, ਉਹ ਬਾਪੂ ਜਵਾਕਾਂ ਨਿੱਕਿਆਂ ਨੂੰ ਲੈ ਕੇ ਆਇਆ ਹੈ। ਆਹ ਦੇ ਉਹ ਪੁੱਠਾ ਲੌਂਕੀ ਜਾਂਦਾ ਲੈ, ਆਹ ਦੇ, ਆਹ ਦੇਖ ਲੈ ਲੈ। ਇਹ ਜਿਹਾ ਕੋਈ ਵੀ ਕਰਦੇ ਜਵਾਕ, ਰੌਣਕ ਲੱਗੀ ਆ, ਦੱਸੋ ਕੋਈ ਡੰਡ ਲਾਈ ਜਾਂਦਾ, ਕੋਈ ਕੁਛ ਕਰੀ। ਇਹ ਯਾਰ ਕਿੱਥੇ ਭਰਨਗੇ ਜਿਹੜੇ ਆਹ ਦੇ ਲੈ, ਆਹ ਇਦੂੰ ਨਿੱਕੇ ਵੀ ਫਿਰਦੇ ਲਾ ਆਵੇ, ਆਹ ਦੇਖੋ, ਆਹ ਦੇ ਨਿੱਕੇ ਫਿਰਦੇ ਲੈ, ਦੇਖਿਆ ਕੀ ਕੀ ਯਾਰ ਇਹ ਟੂਟੀਆਂ ਲਾਹ ਕੇ ਮੈਨੂੰ ਸਮਝ ਨਹੀਂ ਆਉਂਦੀ ਕਿ ਭਰੂ ਕਿੱਥੇ ਬੰਦਾ। ਜਿੱਦਣ ਪਤਾ ਲੱਗ ਗਿਆ ਨਾ ਪੁੱਤ ਛੱਡਦਾ ਨਹੀਂ, ਜਿੱਦਣ ਪਤਾ ਲੱਗ ਗਿਆ ਲੰਬੇ ਹੱਥੀਂ ਲਾਊਂ। ਲੈ ਗਿਆ ਲਾਹ ਕੇ ਟੂਟੀਆਂ, ਲੈ ਕੇ ਲਾਹ ਗਿਆ ਟੂਟੀਆਂ। ਹਾਂ, ਗੇਟ ਵਾਲ ਲਾਹ ਲਏ। ਹਾਂ, ਲਾਈਆਂ ਲਾਹ ਕੇ ਲੈ ਗਏ।
ਚਾਅ ਤਾਂ ਪੂਰਾ ਕਰ ਲੈਂਦੇ ਉਹਨਾਂ ਨੂੰ।
ਚਾਅ ਵੀ ਨਹੀਂ ਪੂਰਾ, ਇਹ ਤਾਂ ਪਾਣੀ ਸਾਫ਼ ਕੀਤਾ, ਇਹ ਤਾਂ ਪਾਣੀ ਵੀ ਨਹੀਂ ਪੂਰਾ ਸਾਫ਼ ਹੋਇਆ, ਵਿੱਚ ਕੋ ਲੱਗਿਆ ਵਾ ਸੀ, ਉਹ ਫੈਵੀਕੋਲ ਜਿਹਾ ਲੱਗਿਆ ਹੁੰਦਾ, ਆਵਾਜ਼ ਨਾ ਆਉਂਦੀ ਪਾਣੀ 'ਚ। ਹੋਰ ਕੀ ਵੱਧ ਉਹਦੇ 200 ਦੀਆਂ ਨਹੀਂ ਆਉਣੀਆਂ ਉਹ। ਚਲੋ ਕੋਈ ਗੱਲ ਨਹੀਂ ਬਾਈ ਜੀ, ਬਾਕੀ ਦੇਖਦੇ ਆ, ਬਣਾਉਣੇ ਆ ਇੱਕ ਵੀਡੀਓ ਹੋਰ, ਸਾਡੇ ਬੱਚੇ ਖੇਡ ਕੇ ਜਿੱਤ ਕੇ ਆਏ ਮੈਚ, ਉਹ ਵੀ ਤੁਹਾਨੂੰ ਮੂਹਰੇ ਪਾਵਾਂਗੇ, ਫਰੰਟ ਤੇ ਪਾ ਦਾਂਗੇ। ਯੈਸ, ਸਾਡੇ ਵਿਰਕ ਸਾਹਿਬ, ਬਹੁਤ ਧੰਨਵਾਦ ਆ, ਬਹੁਤ ਹੀ ਸਾਡੇ ਨਾਲ ਜੁੜੇ ਹੋਏ ਆ। ਤੇ ਬਾਈ ਬਲੌਗਰ ਜੀ, ਮੇਰਾ ਪੇਜ ਚਲਾ ਕੇ ਦੇਣਾ ਤੂੰ। ਤੇ ਬਾਈ ਵਿਰਕ ਬਹੁਤ thank you, ਦੋਨੇ ਬੇਟੇ ਇਹਦੇ, ਵੱਡੇ ਦਾ ਤੇ ਛੋਟਾ, ਦੋਨੇ ਬੱਚੇ ਆਉਂਦੇ ਖੇਡਣ ਇੱਥੇ ਗਰਾਊਂਡ ਦੇ ਵਿੱਚ। ਹਾਂ ਹਾਂ, ਖੁੱਲੀ ਖੁੱਲੀ ਗੱਡੀ, ਦੋਨੇ ਬੱਚੇ ਖੇਡਣ ਆਉਂਦੇ ਇੱਥੇ, ਬਹੁਤ ਵਧੀਆ, ਬਹੁਤ thank you ਆ ਸਾਰਿਆਂ ਦਾ ਤੇ ਧੰਨਵਾਦ ਜੀ। ਬਣਾਉਣੇ ਫੇਰ ਵੀਡੀਓ ਇੱਕ ਹੋਰ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਕੱਲ ਨੂੰ ਵਾਹ ਗਏ ਗਰਾਊਂਡ ਜਾ ਨਾ, ਕੱਲ ਨੂੰ ਵਾਹ ਗਏ ਨਾ। ਸਤਿ ਸ੍ਰੀ ਅਕਾਲ ਪੁੱਤ। ਇਹ ਖੜੇ ਬੈਠੇ ਕਾਹਤੋਂ ਆਏ? ਬੈਠੇ ਕਾਹਤੋਂ ਆ? ਖੇਡਦੇ ਨਹੀਂ ਗੇ? ਕੱਲ ਇਹ ਕਿ ਪੂਰੀਆਂ ਛੋਲੇ ਹਜਮ ਨਹੀਂ ਹੋਏ ਤੁਹਾਡੇ ਦੇ? ਹੈਂ? ਪੂਰੀਆਂ ਛੋਲੇ ਹਜਮ ਨਹੀਂ ਹੋਏ ਤੁਹਾਡੇ ਦੇ? ਬੈਠੇ ਆ ਟਾਇਰ ਤੇ ਕਦੋਂ ਦੇ।
ਹਾਂ, ਟੱਪਾ ਮਾਰ ਕੇ ਮਾਰਨੀ ਹੁੰਦੀ ਐ।